ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮੇਥੀ ਦਾ, ਧਨੀਆ ਦਾ ਤੇ ਆਪਾਂ ਬਣਾਵਾਂਗੇ ਆਲੂ ਵਾਲਾ ਪਰੌਂਠਾ। ਬਹੁਤ ਹੀ ਟੇਸਟੀ ਪਰੌਂਠਾ ਬਣੂਗਾ ਇਹ। ਸਰਦੀਆਂ ਦੇ ਵਿੱਚ ਜਿਹੜੀ ਮੇਥੀ ਹੈ, ਦੇਖੋ ਆਪਣੇ ਕੋਲ ਕਿੰਨੀ ਵਧੀਆ ਮੇਥੀ ਹੁੰਦੀ ਹੈ, ਧਨੀਆ ਵੀ ਵਧੀਆ ਮਿਲ ਜਾਂਦਾ ਤੇ ਆਪਾਂ ਇਹਦਾ ਪਰੌਂਠਾ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਮੇਥੀ ਨੂੰ ਲੈ ਲਿਆ, ਧੋ ਲਿਆ ਚੰਗੀ ਤਰ੍ਹਾਂ ਨਾਲ ਸਵਾਰ ਕੇ, ਧਨੀਏ ਨੂੰ ਵੀ ਧੋ ਲਿਆ ਤੇ ਆਲੂ ਜਿਹੜੇ ਆ ਆਪਾਂ ਦੋ ਲਏ ਆ ਤੇ ਆਪਾਂ ਜਿੰਨੇ ਕੁ ਬਣਾਉਣੇ ਆ ਉਸ ਹਿਸਾਬ ਨਾਲ ਆਪਾਂ ਜਿਹੜੇ ਆਲੂ ਲੈ ਲਏ ਆ। ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲੈਂਦੇ ਆ ਰਫਲੀ, ਮੋਟਾ ਮੋਟਾ ਜਿਹਾ ਕੱਟ ਕੇ ਆਪਾਂ ਇਹਨਾਂ ਨੂੰ, ਮੇਥੀ ਨੂੰ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਇਹਨਾਂ ਨੂੰ ਆਪਾਂ ਮੋਟਾ ਮੋਟਾ ਜਿਹਾ ਲਿਆ ਜੀ ਕੱਟ, ਮੇਥੀ ਨੂੰ ਤੇ ਧਨੀਏ ਨੂੰ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਆ। ਆਪਾਂ ਵਿੱਚੇ ਡੰਡੀਆਂ ਜ਼ਿਆਦੇ, ਜਾਣੀ ਕਿ ਜਿਹੜੀਆਂ ਮੋਟੀਆਂ ਉਹ ਨਹੀਂ ਲਈਆਂ, ਕਿਉਂਕਿ ਡੰਡੀਆਂ ਵਗੈਰਾ ਸਭ ਨਰਮ ਹੀ ਆ। ਤੇ ਆਪਾਂ ਹੁਣ ਇਹਨਾਂ ਨੂੰ ਕਰਾਂਗੇ ਗ੍ਰਾਈਂਡਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ ਇਹਨਾਂ ਨੂੰ, ਸਾਰੇ ਨੂੰ ਪਾ ਲਾਂਗੇ। ਬਹੁਤ ਹੀ ਹਰੀਆਂ ਹਰੀਆਂ ਰੋਟੀਆਂ ਜਿਹੜੀਆਂ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਪਣੀ ਹਰੀਆਂ ਮਿਰਚਾਂ ਪਾ ਦਾਂਗੇ। ਜੇ ਤੁਸੀਂ ਪੀਸੀ ਪਾਉਣੀ ਹੈ ਤਾਂ ਪੀਸੀ ਪਾ ਲਓ, ਤੇ ਆਪਾਂ ਮੈਂ ਪੰਜ ਛੇ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੀ ਤੇ ਅਦਰਕ ਪਾ ਦਾਂਗੇ। ਜੇ ਤੁਸੀਂ ਲਸਣ ਖਾਂਦੇ ਤਾਂ ਲਸਣ ਵੀ ਪਾ ਸਕਦੇ ਆ ਇਹਦੇ ਵਿੱਚ। ਤੇ ਆਪਾਂ ਅਦਰਕ ਪਾਤਾ ਤੇ ਮੈਂ ਇੱਕ ਚਮਚਾ ਜਿਹੜਾ ਆ ਇਹਦੇ ਵਿੱਚ ਜੀਰੇ ਦਾ ਪਾ ਦੂੰਗੀ, ਸਾਬਤਾ ਜੀਰਾ ਆ, ਇੱਕ ਚਮਚੇ ਦੇ ਕਰੀਬ ਜਿਹੜਾ ਆਪਾਂ ਜੀਰਾ ਪਾ ਦੇਣਾ। ਤੇ ਇਹਨਾਂ ਨੂੰ ਹੁਣ ਪਾਣੀ ਪਾ ਕੇ ਆਪਾਂ ਲਵਾਂਗੇ ਪੀਸ ਤੇ ਇਹਦੇ ਨਾਲ ਹੀ ਆਪਾਂ ਗੁੰਨਾਂਗੇ ਆਟਾ। ਤੇ ਇਹਦੇ ਨੂੰ ਹੁਣ ਆਪਾਂ ਬੰਦ ਕਰਕੇ ਤੇ ਇਹਨੂੰ ਹੁਣ ਆਪਾਂ ਪੀਸ ਲੈਂਦੇ ਆ। ਤੇ ਇਹਨੂੰ ਹੁਣ ਆਪਾਂ ਲਿਆ ਜੀ ਪੀਸ, ਬਹੁਤ ਹੀ ਵਧੀਆ, ਦੇਖੋ ਕਿੰਨਾ ਵਧੀਆ ਕਲਰ ਆ ਗਿਆ ਤੇ ਹਰੀਆਂ ਪਰੌਂਠੇ ਜਿਹੜੇ ਆਪਣੇ ਬਣਨਗੇ ਬਹੁਤ ਹੀ ਵਧੀਆ। ਆਪਾਂ ਬਿਲਕੁਲ ਐਨ ਪੇਸਟ ਬਣਾ ਲਿਆ ਇਹਨਾਂ ਦਾ ਪੀਸ ਕੇ। ਤੇ ਇੱਧਰ ਮੈਂ ਲੈ ਲਿਆ ਜੀ ਕਣਕ ਦਾ ਆਟਾ ਤੇ ਆਪਾਂ ਪਰੌਂਠੇ ਬਣਾਉਣੇ ਆ, ਇਸ ਕਰਕੇ ਆਪਾਂ ਕਣਕ ਦਾ ਆਟਾ ਲਿਆ ਆ। ਤੇ ਹੁਣ ਜਿੰਨਾ ਕੁ ਤੁਸੀਂ ਆਟਾ ਜਿਹੜਾ ਲੈਣਾ ਉਨਾ ਕੁ ਲੈ ਲਓ। ਆਪਾਂ ਛਾਣ ਕੇ ਜਿਹੜਾ ਆਟਾ ਲੈ ਲਿਆ ਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਆਪਣੇ ਮਸਾਲੇ ਪਾ ਲਾਂਗੇ। ਤੇ ਮੈਂ ਥੋੜ੍ਹਾ ਜਿਹਾ ਇਹ 'ਚ ਗਰਮ ਮਸਾਲਾ, ਥੋੜ੍ਹਾ ਜਿਹਾ ਗਰਮ ਮਸਾਲਾ ਪਾਉਂਗੀ, ਚਮਚੇ ਦਾ ਚੌਥਾ ਹਿੱਸਾ ਪਾਇਆ। ਤੁਸੀਂ ਆਪਣੇ ਆਟੇ ਦੇ ਹਿਸਾਬ ਨਾਲ ਜਿਹੜੇ ਮਸਾਲੇ ਲੈ ਲਓ। ਚਾਟ ਮਸਾਲਾ ਪਾਤਾ, ਜੀਰਾ ਆਪਾਂ ਜਿਹੜਾ ਆ ਵਿੱਚ ਹੀ ਪਾਤਾ ਸੀ ਤੇ ਕਾਲੀ ਮਿਰਚ ਪਾਤੀ ਥੋੜ੍ਹੀ ਜਿਹੀ।
ਧਨੀਆ ਪਾਊਡਰ ਪਾਤਾ। ਮਸਾਲੇ ਜਿਹੜੇ ਆ ਤੁਸੀਂ ਆਪਣੇ ਆਟੇ ਦੇ ਹਿਸਾਬ ਨਾਲ ਲੈ ਲਓ। ਤੇ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਚਿਲੀ ਫਲੇਕਸ ਪਾਉਂਗੀ। ਆਪਾਂ ਹਰੀ ਮਿਰਚ ਵੀ ਪਾਈ ਆ, ਥੋੜ੍ਹੇ ਜਿਹੇ ਹੀ ਪਾਵਾਂਗੇ। ਤੇ ਥੋੜ੍ਹੀ ਜਿਹੀ ਮੈਂ ਇਹ 'ਚ ਪਾਉਂਗੀ ਜੀ ਅਜਵਾਇਣ। ਇਹਨੂੰ ਹੱਥ ਦੇ ਨਾਲ ਆਪਾਂ ਮਸਲ ਕੇ ਥੋੜ੍ਹਾ ਜਿਹਾ ਪਾ ਦਾਂਗੇ। ਬਹੁਤ ਹੀ ਵਧੀਆ ਜਿਹੜਾ ਪਰੌਂਠਿਆਂ 'ਚ ਫਲੇਵਰ ਆਊਗਾ ਇਹਦੇ ਨਾਲ। ਤੇ ਹੁਣ ਆਪਾਂ ਜਿਹੜੇ ਆ ਆਲੂ ਪਾ ਦਾਂਗੇ ਇਹਦੇ ਵਿੱਚ। ਮੈਂ ਦੋ ਆਲੂ ਜਿਹੜੇ ਆ ਉਹ ਆਪਾਂ ਕਰਸ਼ ਹੱਥ ਦੇ ਨਾਲ ਹੀ ਮਲ ਕੇ ਲੈ ਲਏ ਆ। ਜਦੋਂ ਆਪਾਂ ਆਟਾ ਗੁੰਨਣਾ ਆ, ਜੇ ਵਿੱਚ ਰਹਿ ਵੀ ਗਏ ਤੇ ਉਹ ਮਲ ਲਾਂਗੇ ਆਪਾਂ ਇਹਨਾਂ ਨੂੰ ਵਿੱਚ ਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣੇ ਟੇਸਟ ਦੇ ਅਕੋਰਡਿੰਗ ਲੂਣ ਪਾ ਲਾਂਗੇ। ਤੁਸੀਂ ਆਪਣੇ ਆਟੇ ਦੇ ਹਿਸਾਬ ਨਾਲ ਪਾ ਲਓ ਲੂਣ। ਤੇ ਮੈਂ ਇਹਦੇ ਵਿੱਚ ਛੋਟਾ ਮੇਰੇ ਕੋਲ ਚਮਚਾ ਆ, ਸਵਾ ਕੁ ਚਮਚਾ ਜਿਹੜਾ ਲੂਣ ਦਾ ਪਾ ਲਿਆ। ਤੇ ਹੁਣ ਆਪਾਂ ਇਹਨੂੰ ਪਹਿਲਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲੈਣਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮੇਥੀ, ਜਿਹੜੀ ਆਪਾਂ ਮੇਥੀ ਨੂੰ ਕ੍ਰਸ਼ ਕੀਤਾ ਸੀਗਾ। ਤੇ ਜੇ ਆਪਣੀ ਮੇਥੀ ਸਾਰੀ ਆਟੇ ਦੇ ਵਿੱਚ ਪੈਂਦੀ ਹੋਈ ਤਾਂ ਆਪਾਂ ਸਾਰੀ ਪਾ ਦਾਂਗੇ। ਪਹਿਲਾਂ ਥੋੜ੍ਹੀ ਥੋੜ੍ਹੀ ਪਾ ਕੇ ਦੇਖ ਲਾਂਗੇ, ਤੇ ਨਹੀਂ ਤਾਂ ਫਿਰ ਜ਼ਿਆਦਾ ਪਤਲੀ ਨਾ ਹੋ ਜਾਏ। ਤੇ ਇਹਨੂੰ ਹੁਣ ਆਪਾਂ ਮੇਥੀ ਨੂੰ ਪਾ ਕੇ ਗੁੰਨ ਲਾਂਗੇ ਚੰਗੀ ਤਰ੍ਹਾਂ ਆਟੇ ਨੂੰ। ਇਹਦੇ ਨਾਲ ਜਿਹੜੇ ਆ ਆਲੂਆਂ ਦੇ ਨਾਲ, ਮੇਥੀ ਨਾਲ ਆਪਣਾ ਜਿਹੜੇ ਆ ਪਰੌਂਠੇ ਆ ਬਹੁਤ ਹੀ ਸੌਫਟ ਤੇ ਬਹੁਤ ਹੀ ਵਧੀਆ ਬਣੂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿਹੜਾ ਮੇਥੀ ਵਾਲਾ ਗ੍ਰਾਈਂਡ ਕੀਤੀ ਵਾ, ਇਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਜਿਹੜੀ ਪਾ ਲਾਂਗੇ। ਤੇ ਇਹਨੂੰ ਇੱਕ ਆਪਾਂ ਸੌਫਟ ਜਿਹਾ, ਜਿਸ ਤਰ੍ਹਾਂ ਦਾ ਆਪਾਂ ਆਟਾ ਰੋਟੀ ਦਾ ਗੁੰਨੀ ਦਾ ਹੀ ਆ ਪਰੌਂਠਿਆਂ ਦਾ, ਇਸ ਤਰ੍ਹਾਂ ਇਹਨੂੰ ਆਪਾਂ ਆਟੇ ਨੂੰ ਜਿਹੜਾ ਆ ਗੁੰਨ ਲਾਂਗੇ। ਆਟਾ ਦੇਖੋ ਆਪਾਂ ਗੁੰਨ ਲਿਆ ਆ, ਸੌਫਟ ਜਿਹਾ ਇੱਕ ਆਟਾ ਜਿਹੜਾ ਆਪਾਂ ਗੁੰਨ ਲਿਆ ਤੇ ਬਹੁਤ ਹੀ। ਤੇ ਇਹਨੂੰ ਹੁਣ ਆਪਾਂ ਇਹਦੇ ਹੁਣ ਆਪਾਂ ਪਰੌਂਠੇ ਬਣਾਵਾਂਗੇ। ਤੇ ਥੋੜ੍ਹਾ ਜਿਹਾ ਉੱਤੇ ਆਪਾਂ ਇਹਦੇ ਘੇ ਦਾ ਹੱਥ ਲਾ ਦਾਂਗੇ ਤਾਂ ਕਿ ਇਹ ਵਧੀਆ ਜਿਹਾ ਰਵੇ ਤੇ ਉੱਤੋਂ ਸਖਤ ਜਿਹਾ ਨਾ ਹੋਵੇ, ਸਿੱਕਰੀ ਜਿਹੀ ਨਾ ਆਵੇ। ਤੇ ਹੁਣ ਆਪਾਂ ਬਣਾਉਂਦੇ ਆ ਜੀ ਪਰੌਂਠੇ। ਦੇਖੋ ਕਿੰਨਾ ਵਧੀਆ ਗ੍ਰੀਨ ਹਰਾ ਹਰਾ ਜਿਹਾ ਆਪਣਾ ਜਿਹੜਾ ਆਟਾ ਬਣ ਗਿਆ। ਤੇ ਹੁਣ ਆਪਾਂ ਪਰੌਂਠੇ ਬਣਾਉਂਦੇ ਆ ਇਹਦੇ। ਇੱਕ ਹੁਣ ਆਪਾਂ ਪੇੜਾ ਲੈ ਲਿਆ ਤੇ ਇਹਨੂੰ ਹੁਣ ਆਪਾਂ ਗੋਲ ਕਰ ਲਾਂਗੇ ਪੇੜੇ ਨੂੰ। ਤੇ ਸੁੱਕਾ ਆਟਾ ਲਾਵਾਂਗੇ ਤੇ ਇਹਨੂੰ ਆਪਾਂ ਚੁੰਡ ਕੇ ਲਵਾਂਗੇ ਜੀ ਬੇਲ। ਬਹੁਤ ਹੀ ਜਿਹੜੀਆਂ ਵਧੀਆ ਟੇਸਟੀ ਇਸ ਤਰ੍ਹਾਂ ਜਿਹੜੀਆਂ ਆ ਸਰਦੀਆਂ ਵਿੱਚ ਰੋਟੀਆਂ ਬਣਦੀਆਂ ਇਹਨਾਂ ਦੀਆਂ ਹਰੀਆਂ ਹਰੀਆਂ। ਤੇ ਇਹਦੇ ਦੇ ਵਿੱਚ ਮੈਂ ਥੋੜ੍ਹਾ ਜਿਹਾ ਚਿੱਟੇ ਤਿਲ ਲਏ ਆ ਤੇ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਤਿਲ ਜਿਹੜੇ ਆ ਹੁਣ ਪਾ ਦਾਂਗੇ, ਕਿਉਂਕਿ ਇਹ ਵੀ ਨਾਲ ਹੀ ਜਿਹੜੇ ਆ ਫਿਰ ਇਹ ਤਾਂ ਬੇਲ ਹੋ ਜਾਣਗੇ। ਬਹੁਤ ਹੀ ਵਧੀਆ ਜਿਹੜੇ ਇਹ ਇਸ ਤਰ੍ਹਾਂ ਵੇਲਣ ਦੇ ਨਾਲ ਨਾਲ ਹੀ ਚਿੰਬੜ ਵੀ ਜਾਣਗੇ ਚੰਗੀ ਤਰ੍ਹਾਂ ਨਾਲ ਵਿੱਚ। ਫਿਰ ਰੋਟੀ ਆਪਾਂ ਰਾੜਾਂਗੇ, ਡਿੱਗਣਗੇ ਨਹੀਂ, ਇਸ ਤਰ੍ਹਾਂ ਨਾਲ ਹੀ ਰਹਿਣਗੇ। ਤੇ ਰੋਟੀ ਹੁਣ ਆਪਾਂ ਲਈ ਬੇਲ ਤੇ ਹੁਣ ਆਪਾਂ ਇਹਨੂੰ ਪਾਉਣੇ ਜੀ ਤਵੇ ਤੇ। ਤਵਾ ਜਿਹੜਾ ਆਪਣਾ ਗਰਮ ਆ, ਆਪਾਂ ਘੇ ਨਹੀਂ ਲਾਵਾਂਗੇ ਪਹਿਲਾਂ, ਬਾਅਦ ਵਿੱਚ ਹੀ ਲਾਵਾਂਗੇ ਰਾੜ ਕੇ। ਤੇ ਹੁਣ ਆਪਾਂ ਉੱਤੇ ਪਾਤੀ ਰੋਟੀ ਤੇ ਇਹਨੂੰ ਹੁਣ ਆਪਾਂ ਰਾੜਾਂਗੇ। ਇੱਕ ਸਾਈਡ ਆਪਣੀ ਰੜ ਗਈ ਤਾਂ ਆਪਾਂ ਇਹਦੇ ਤੇ ਮੱਖਣ ਲਾਵਾਂਗੇ। ਜੇ ਤੁਸੀਂ ਦੇਸੀ ਘੇ ਲਾਉਣਾ ਚਾਹੁੰਦੇ, ਘੇ ਲਾ ਸਕਦੇ, ਆਪਾਂ ਇਹਦੇ ਤੇ ਮੱਖਣ ਲਾਵਾਂਗੇ। ਇੱਕ ਸਾਈਡ ਆਪਾਂ ਲਾਤਾ, ਦੂਸਰੀ ਸਾਈਡ ਵੀ ਦੇਖੋ ਆਪਣੀ ਜਿਹੜੀ ਰੜ ਗਈ ਆ ਤੇ ਇਹਦੇ ਤੇ ਵੀ ਆਪਾਂ ਜਿਹੜਾ ਮੱਖਣ ਲਾ ਦਾਂਗੇ। ਪਰੌਂਠੇ ਜਿਹੜੇ ਆ ਘੇ ਨਾਲ ਜਾਂ ਮੱਖਣ ਨਾਲ ਹੀ ਵਧੀਆ ਰੜਦੇ ਆ। ਤੇ ਇਹਨੂੰ ਹੁਣ ਆਪਾਂ ਜਿਹੜਾ ਆ ਦਬਾ ਕੇ ਰਾੜ ਲੈਂਦੇ ਹਾਂ। ਕਿੰਨਾ ਵਧੀਆ ਜਿਹੜਾ ਕਲਰ ਆ ਗਿਆ ਇਹਦਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਰਾੜ ਲੈਣੀ ਆ। ਕਿੰਨੀ ਵਧੀਆ ਆਪਣੀ ਜਿਹੜੀ ਆ ਹਰੀ ਹਰੀ ਗ੍ਰੀਨ ਰੋਟੀ ਰੜੀ ਆ, ਆਲੂ ਮੇਥੀ ਧਨੀਏ ਵਾਲੀ, ਆਲੂ ਮੇਥੀ ਤੇ ਧਨੀਏ ਵਾਲੀ ਜਿਹੜੀ ਆ ਰੋਟੀ ਬਹੁਤ ਹੀ ਵਧੀਆ ਤੇ ਟੇਸਟੀ ਇਸ ਤਰ੍ਹਾਂ ਬਣਦੀ ਆ। ਤੇ ਇਹਨੂੰ ਹੁਣ ਆਪਾਂ ਜਾਂਦੇ ਨੇ ਜੀ ਲਾਹ ਤੇ ਰੋਟੀ ਆਪਣੀ ਰੜ ਗਈ ਆ। ਤੇ ਆਪਾਂ ਦੂਸਰਾ ਵੀ ਹੁਣ ਪੇੜਾ ਜਿਹੜਾ ਲੈ ਲਿਆ ਤੇ ਆਪਾਂ ਦੂਸਰੀ ਰੋਟੀ ਵੀ ਰਾੜ ਲਾਂਗੇ। ਤੇ ਮੈਂ ਪਹਿਲਾਂ ਹੀ ਜਿਹੜੇ ਆ ਤੇਲ ਲਾ ਲਿਆ ਪੇੜੇ ਨੂੰ ਤੇ ਹੁਣ ਆਪਾਂ ਇਹਨੂੰ ਵੇਲ ਲੈਂਦੇ ਆ। ਮੈਂ ਸੁੱਕਾ ਆਟਾ ਥੋੜ੍ਹਾ ਜਿਹਾ ਘੱਟ ਲਾਇਆ ਕਿਉਂਕਿ ਫਿਰ ਮੈਂ ਕਿਹਾ ਜਿਹੜੀ ਰੋਟੀ ਆ ਹਰੀ ਹਰੀ ਜ਼ਿਆਦਾ ਰਵੇ। ਜੇ ਆਪਾਂ ਸੁੱਕਾ ਆਟਾ ਜ਼ਿਆਦਾ ਲਾ ਦਿੰਦੇ ਆ ਤਾਂ ਫਿਰ ਆਪਣੀ ਜਿਹੜੀ ਰੋਟੀ ਆ ਚਿੱਟੀ ਚਿੱਟੀ ਜਿਹੀ ਥੋੜ੍ਹੀ ਹੋ ਜਾਂਦੀ ਆ। ਸੁੱਕਾ ਆਟਾ ਲਾਉਣਾ ਲਾ ਕੇ ਬੇਲ ਹੋਣੀ ਆ, ਪਰ ਥੋੜ੍ਹਾ ਜਿਹਾ ਆਪਾਂ ਆਟਾ ਹੋਰ ਲਾ ਲਾਂਗੇ ਕਿਉਂਕਿ ਬੇਲ ਨਹੀਂ ਹੁੰਦੀ ਤਾਂ। ਇਹ ਵੀ ਦੇਖੋ ਆਪਾਂ ਜਿਹੜੀ ਵੇਲ ਲਈ ਆ। ਜਦੋਂ ਆਪਾਂ ਪੇੜੇ ਨੂੰ ਤੇਲ ਲਾ ਲੈਂਦੇ ਆ ਤਾਂ ਫਿਰ ਸਾਰੇ ਵਿੱਚੇ ਜਿਹੜੇ ਆ ਚੰਗੀ ਤਰ੍ਹਾਂ ਨਾਲ ਜਿਹੜੇ ਆ ਲੱਗ ਜਾਂਦੇ ਆ, ਫਿਰ ਡਿੱਗੂਗੇ ਨਹੀਂ। ਤੇ ਆਪਣੀ ਇਹ ਵੀ ਰੋਟੀ ਜਿਹੜੀ ਰੜ ਗਈ ਆ ਤੇ ਇਹਨੂੰ ਵੀ ਹੁਣ ਆਪਾਂ ਰਾੜ ਲੈਂਦੇ ਇਸੇ ਤਰ੍ਹਾਂ। ਇਹ ਵੀ ਆਪਾਂ ਰੋਟੀ ਜਿਹੜੀ ਆ ਵੇਲ ਲਈ ਆ ਤੇ ਇਹਦੇ ਤੇ ਮੈਂ ਪਹਿਲਾਂ ਹੀ ਤੇਲ ਲਾਤੇ ਸੀ। ਦੇਖੋ ਕਿੰਨੀ ਵਧੀਆ ਇਹ, ਇਹ ਤੇ ਆਟਾ ਆਪਾਂ ਥੋੜਾ ਜਿਹਾ ਘੱਟ ਲਾਇਆ ਸੁੱਕਾ ਤੇ ਜ਼ਿਆਦਾ ਹਰੀ ਹਰੀ ਬਣੀ ਆ। ਤੇ ਇਹਨੂੰ ਵੀ ਹੁਣ ਆਪਾਂ ਰਾੜ ਲੈਂਦੇ ਆ। ਇਹ 'ਤੇ ਵੀ ਹੁਣ ਆਪਾਂ ਮੱਖਣ ਲਾ ਦਿੰਨੇ ਆ। ਜੇ ਤੁਸੀਂ ਘੇ ਬਿਨਾਂ ਵੀ ਪਕਾਉਣੀ ਆ ਤੇ ਬਿਨਾਂ ਘੇ ਤੋਂ ਵੀ ਤੁਸੀਂ ਇਹਨੂੰ ਪਕਾ ਸਕਦੇ ਆ। ਤੇ ਥੱਲੇ ਲਾ ਕੇ ਚੋਪੜ ਲਓ, ਜਿਸ ਤਰ੍ਹਾਂ ਕਈ ਘੇ ਨਹੀਂ ਖਾਂਦੇ। ਕਿੰਨਾ ਵਧੀਆ ਰੋਟੀ ਜਿਹੜੀ ਹੈ ਇਹ ਫੁੱਲ ਕੇ ਵੀ ਆਉਂਦੀ ਆ। ਆਟੇ ਨੂੰ ਆਪਾਂ ਬਹੁਤ ਹੀ ਚੰਗੀ ਤਰ੍ਹਾਂ ਦੇ ਨਾਲ ਗੁੰਨਣਾ ਆ ਇਹਨੂੰ।
ਆਲੂ ਜਿਹੜੇ ਆਪਣੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਹੋਏ ਚਾਣੀ ਹੋਣੇ ਚਾਹੀਦੇ ਆ, ਕਿਉਂਕਿ ਇਹਦੇ ਵਿੱਚ ਬਹੁਤੇ ਮੋਟੇ ਆਲੂ ਆ, ਉਹ ਨਹੀਂ ਚੰਗੇ ਲੱਗੂਗੇ। ਦੇਖੋ, ਰੋਟੀ ਜਿਹੜੀ ਆਪਣੀ ਇਹ ਵੀ ਰੜ ਗਈ ਆ, ਬਹੁਤ ਹੀ ਵਧੀਆ। ਦੇਖੋ ਕਿੰਨਾ ਵਧੀਆ ਕਲਰ ਆ ਗਿਆ। ਇਸੇ ਤਰ੍ਹਾਂ ਦੇਖੋ ਜੀ, ਕਿੰਨੀਆਂ ਵਧੀਆ ਰੋਟੀਆਂ ਬਣੀਆਂ ਆ ਆਪਣੀਆਂ ਮੇਥੀ ਧਨੀਏ ਦੀਆਂ ਤੇ ਆਲੂਆਂ ਦੀਆਂ। ਬਹੁਤ ਹੀ ਟੇਸਟੀ ਇਸ ਤਰ੍ਹਾਂ ਹਰੀਆਂ ਹਰੀਆਂ ਰੋਟੀਆਂ ਬਣਦੀਆਂ ਆ। ਰੋਟੀ ਬਣਦੀ ਹੈ ਇਸ ਤਰ੍ਹਾਂ, ਇਹ ਬਹੁਤ ਸੌਫਟ ਰੋਟੀ ਬਣੂਗੀ। ਕਿੰਨੀ ਵਧੀਆ ਆਪਣੀਆਂ ਜਿਹੜੀਆਂ ਇਹ ਰੋਟੀਆਂ ਮੈਂ ਤਿੰਨ ਪਕਾ ਲਈਆਂ, ਬਾਕੀ ਵੀ ਆਪਾਂ ਇਸੇ ਤਰ੍ਹਾਂ ਪਕਾ ਲਾਂਗੇ ਤੇ ਬਹੁਤ ਹੀ ਸੌਫਟ ਜਿਹੜੀਆਂ ਇਹ ਰੋਟੀਆਂ ਬਣੂਗੀਆਂ। ਦੇਖੋ ਕਿੰਨੀ ਵਧੀਆ ਸੌਫਟ ਇੱਕਦਮ ਰੋਟੀ ਬਣੀ ਆ ਤੇ ਨਰਮ ਇੱਕਦਮ, ਬਹੁਤ ਹੀ ਨਰਮ ਨਰਮ ਰੋਟੀਆਂ ਇਸ ਤਰ੍ਹਾਂ ਬਣਦੀਆਂ ਆ ਆਲੂ ਪਾ ਕੇ ਵਿੱਚ, ਕਿਉਂਕਿ ਆਲੂਆਂ ਦੇ ਨਾਲ ਬਹੁਤ ਸੌਫਟ ਹੋ ਜੂਗੀਆਂ ਇਹ। ਜੇ ਤੁਸੀਂ ਬੱਚੇ ਬੜੇ ਸਾਰੇ ਇਹਨਾਂ ਨੂੰ ਖਾ ਸਕਦੇ ਆ, ਬੱਚਿਆਂ ਨੂੰ ਆਪਣੇ ਟਿਫਨ 'ਚ ਦੇ ਸਕਦੇ ਆ। ਤੁਸੀਂ ਬਾਹਰ ਲੈ ਕੇ ਜਾਣੀ ਆ ਤਾਂ ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਲੈ ਕੇ ਜਾ ਸਕਦੇ ਆ। ਤੇ ਬਹੁਤ ਹੀ ਟੇਸਟੀ ਜਿਹੜੀਆਂ ਇਸ ਤਰ੍ਹਾਂ ਰੋਟੀਆਂ ਬਣਦੀਆਂ ਆ, ਹੈਲਦੀ ਵੀ ਬਣਦੀਆਂ ਆ। ਤੇ ਆਪਾਂ ਇਹਨਾਂ ਨੂੰ ਬਣਾ ਕੇ ਜਿੱਦਾਂ ਸਵੇਰ ਦੇ ਨਾਸ਼ਤੇ 'ਚ, ਸ਼ਾਮ ਨੂੰ, ਦੁਪਹਿਰ ਨੂੰ ਕਿਸੇ ਟਾਈਮ ਵੀ ਖਾ ਸਕਦੇ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਇਹ ਰੋਟੀਆਂ ਪਰੌਂਠੇ ਜਿਹੜੇ ਆ ਕਿਸ ਤਰ੍ਹਾਂ ਦੇ ਲੱਗੇ ਮੇਥੀ ਧਨੀਏ ਆਲੂ ਵਾਲੇ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।